ਹਾਂਜੀ, ਲੱਗ ਗਿਆ ਇੰਗਲੈਂਡ ਦਾ ਵੀਜ਼ਾ ਜਾਂ ਹਜੇ ਏਜੰਟ ਹੀ ਲੱਭੀ ਜਾਂਦੇ ਆ, ਜਾਂ ਫਿਰ ਭਰਤੀਆਂ ਫਾਈਲਾਂ ਸਟੂਡੈਂਟ ਵੀਜ਼ੇ ਵਾਲੀਆਂ? ਕੁਛ ਵੀ ਕਰ ਲਓ, ਇੰਗਲੈਂਡ ਆਉਣਾ, ਆ ਵੀ ਜਾਓਗੇ, ਤਾਂ ਫਿਰ ਕਰਨਾ ਕੀ ਆ? ਕੰਮ ਤਾਂ ਲੱਭਣਾ ਹੀ ਪੈਣਾ। ਲਓ ਫਿਰ ਆਹ ਵੀਡੀਓ ਤੁਹਾਡੇ ਵਾਸਤੇ ਆ। ਹੁਣ ਇਸ ਵੀਡੀਓ ਦੇ ਵਿੱਚ ਮੈਂ ਦੱਸਦਾ ਵੀ ਇੰਗਲੈਂਡ ਵਿੱਚ ਕੰਮ ਕਿੱਦਾਂ ਹੁੰਦਾ, ਕਿੱਦਾਂ ਕਿੱਦਾਂ ਕੰਕਰੀਟ ਦਾ ਕੰਮ ਕਰਦੇ ਆ, ਕਿੱਦਾਂ ਬਿਲਡਿੰਗ ਦਾ ਕੰਮ ਕਰਦੇ ਆ, ਮੁੰਡੇ ਆਪਣੇ ਕਰਦੇ ਕੀ ਆ, ਹਾਰਡ ਕੰਮ ਆ, ਕਿੱਦਾਂ ਕਰਦੇ ਆ। ਲੰਡਨ ਬ੍ਰਿਜ, ਲੰਡਨ ਆਈ, ਇਹ ਤਾਂ ਬਾਅਦ ਦੀਆਂ ਗੱਲਾਂ, ਇਹ ਤਾਂ ਪਹਿਲੇ ਦਿਨ ਵਾਲਾ ਕੰਮ ਆ। ਜਦੋਂ ਇੰਗਲੈਂਡ ਆਪਾਂ ਆਈਦਾ, ਪਹਿਲੇ ਦਿਨ ਆਪਾਂ ਜਾਈਦਾ ਲੰਡਨ ਬ੍ਰਿਜ ਜਾਂ ਲੰਡਨ ਆਈ ਦੇਖਣ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਕਰਨਾ ਕੀ ਆ, ਆ ਜਾਓ ਫਿਰ ਦਿਖਾਉਂਦੇ ਆ। ਹੁਣ ਇਹ ਵੀਡੀਓ ਐਂਡ ਤੱਕ ਦੇਖਿਓ ਤੇ ਮੇਰੀ ਗੱਲ ਸੁਣਿਓ, ਜੇ ਤੁਸੀਂ ਨਹੀਂ ਨਾ ਆਉਣਾ, ਤੁਹਾਡਾ ਕੋਈ ਦੋਸਤ ਆਉਣ ਲੱਗਾ ਆ ਇੰਗਲੈਂਡ ਨੂੰ, ਕੋਈ ਰਿਸ਼ਤੇਦਾਰ ਆਉਣ ਲੱਗਾ ਆ, ਤਾਂ ਮੇਰੀ ਵੀਡੀਓ ਉਹਨੂੰ ਭੇਜ ਦਿਓ, ਉਹਨੂੰ ਪਤਾ ਤਾਂ ਲੱਗੇ ਵੀ ਇੰਗਲੈਂਡ ਵਿੱਚ ਜਾ ਕੇ ਕੰਮ ਲੱਭਣਾ ਕਿੱਦਾਂ। ਆ ਜਾਓ ਫਿਰ, ਆਇਆ ਮੈਂ ਵੀ ਇੱਕ ਸਾਈਡ ਤੇ, ਮਿਲਾਉਂਦੇ ਆ ਤੁਹਾਨੂੰ ਸੱਜਣਾ ਮਿੱਤਰਾਂ ਨਾਲ, ਕਰਾਉਂਦੇ ਆ ਗੱਲਾਂ, ਦੱਸਦੇ ਆ ਕੰਮ ਕਿੱਦਾਂ ਮਿਲਦਾ ਇੱਥੇ ਇੰਗਲੈਂਡ ਦਾ ਕੰਮ, ਕੰਸਟਰਕਸ਼ਨ, ਕੰਕਰੀਟ ਕੰਮ। ਆ ਜਾਓ ਫਿਰ। ਆ ਲਓ ਜੀ, ਇੱਦਾਂ ਚੱਲੂਗਾ ਜੀ ਪੂਰਾ ਮਾਹੌਲ। ਤੇ ਹੁਣ ਮੈਂ ਤੁਹਾਨੂੰ ਅੰਦਰੋਂ ਦਿਖਾਉਂਦਾ ਵੀ ਅੰਦਰੋਂ ਮਾਹੌਲ ਕਿੱਦਾਂ ਦਾ ਹੈਗਾ। ਫਿਰ ਤੁਹਾਨੂੰ ਜੀ ਮੈਂ ਗੱਲ ਵੀ ਕਰਾਊਂਗਾ ਮੁੰਡਿਆਂ ਨਾਲ, ਤਾਂ ਕਿ ਤੁਹਾਨੂੰ ਉਹ ਪ੍ਰੋਪਰ ਸਮਝਾ ਸਕਣ। ਚਿੱਕੜ ਚਿੱਕੜ ਹੋਇਆ ਪਿਆ ਜੀ। ਲਓ, ਆਹ ਲਓ। ਲਓ ਜੀ, ਇਹ ਆ ਜੀ ਵੇਅਰ ਹਾਊਸ ਤੇ ਇਹਦੇ ਵਿੱਚ ਚੱਲਦਾ ਕੰਮ। ਆਹ ਲਓ ਜੀ, ਆਹ ਲਓ ਜੀ, ਮੁੰਡੇ ਲੱਗੇ ਆ ਕੰਮਾਂ ਤੇ, ਛਾਏ ਪਏ ਆ। ਲਓ ਜੀ, ਇੱਦਾਂ ਜੀ ਕੰਕਰੀਟ ਆ ਤੇ ਆਹ ਸਾਰਾ ਮਾਹੌਲ ਆ। ਸਰਦਾਰ ਸਾਹਿਬ ਲੱਗੇ ਆ ਦੂਹੋ ਦੂਹ ਕੰਮ ਕਰਨ। ਉਹ ਗੋਰੇ ਆ ਜੀ, ਉਹ ਲੈ ਕੇ ਆਏ ਨਾਲ ਕੰਕਰੀਟ। ਕੰਮ ਔਖੇ ਆ, ਕੰਮ ਨੂੰ ਤੁਸੀਂ ਸੌਖੇ ਨਾ ਸਮਝੋ। ਬਸ ਉੱਥੋਂ ਹੀ ਲੱਗਦਾ ਦੂਰੋਂ ਦੂਰੋਂ ਦੇਖਣ ਨੂੰ, ਆਹ ਮਸ਼ੀਨਾਂ ਜਿਹੜੀਆਂ ਚੱਲਦੀਆਂ ਨਾਲ, ਇਹ ਸਾਰਾ ਮਾਹੌਲ ਆ। ਲਓ ਜੀ, ਹੱਲਾਸ਼ੇਰੀ ਚੱਲ ਰਹੀ ਆ ਤੇ ਹੱਲਾਸ਼ੇਰੀ ਦੇ ਨਾਲ ਹੀ ਕੰਮ ਆ, ਵੈਸੇ ਕੁਛ ਹੈ ਨਹੀਂ। ਤਾਂ ਇੱਦਾਂ ਬੰਦੇ ਖੜ੍ਹੇ ਆ ਸਿਰ ਤੇ ਕੰਮ ਦੇਖਣ ਨੂੰ, ਕੰਮ ਕਰਦੇ ਕੀ ਆ। ਪਰ ਇਹ ਕੰਮ ਜ਼ੋਰ ਵਾਲਾ ਆ ਤੇ ਜ਼ੋਰ ਵਾਲਾ ਕੰਮ ਜਿਹੜੇ ਆਪਣੇ ਮੁੰਡੇ ਹੀ ਕਰਦੇ ਆ।
ਲਓ ਜੀ, ਹਵਾ ਬਹੁਤ ਠੰਡੀ ਆ ਤੇ ਰਾਤ ਦਾ 1 ਵੱਜ ਗਿਆ ਤਕਰੀਬਨ, ਪਰ ਮੁੰਡੇ ਹਜੇ ਵੀ ਡਟੇ ਪਏ ਆ। ਤੇ ਹੁਣ ਮੈਂ ਉਹਨਾਂ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲ ਗਿਆ ਮੈਨੂੰ, ਕਿਉਂਕਿ ਪਹਿਲਾਂ ਕੰਮ 'ਚ ਬਿਜ਼ੀ ਸੀ। ਉਹ ਮੈਨੂੰ ਸਾਫ਼ ਕਹਿ ਰਹੇ ਸੀ, ਸੁਪਰਵਾਈਜ਼ਰ ਦੀ ਮੈਨੂੰ ਸਾਫ਼ ਗੱਲ ਸੀ ਵੀ ਤੁਸੀਂ ਹਜੇ ਇਹਨਾਂ ਨੂੰ ਡਿਸਟਰਬ ਨਾ ਕਰੋ, ਕੰਮ ਕਰ ਲੈਣ ਦਿਓ ਪਹਿਲਾਂ, ਫਿਰ ਬਾਅਦ 'ਚ ਤੁਹਾਨੂੰ ਜ਼ਰੂਰ ਇੰਟਰਵਿਊ ਦੇਣਗੇ, ਸਾਰਾ ਕੁਝ ਦੱਸਣਗੇ। ਤੇ ਲਓ ਜੀ, ਮਿਲ ਗਿਆ ਮੌਕਾ ਤੇ ਅੱਜ ਹੁਣ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਕਿੱਦਾਂ ਜੀ? ਠੀਕ ਹੈ ਜੀ। ਓਕੇ ਰਿਪੋਰਟ ਆ? ਓਕੇ ਰਿਪੋਰਟ ਆ ਜੀ, ਓਕੇ। ਕਿਆ ਬਾਤ ਹੈ ਜੀ, ਕੰਮ ਛਿੜਿਆ ਹੋਇਆ ਪੂਰਾ ਜੋਰਾਂ ਸ਼ੋਰਾਂ ਤੇ। ਆ ਬਾਈ ਹੁਣੀ ਵੀ ਆ ਗਏ ਆ। ਕੰਮ ਔਖਾ ਆ? ਕੰਮ ਔਖਾ ਆ? ਸੌਖਾ ਹੀ ਆ?
ਬੜਾ ਸੌਖਾ ਹੈ, ਨਜ਼ਾਰੇ ਇੰਗਲੈਂਡ 'ਚ।
ਨਜ਼ਾਰੇ ਆ ਜੀ ਇੰਗਲੈਂਡ ਦੇ, ਕਿਆ ਬਾਤ ਆ।
ਮਾਮਾ ਦਾ ਕਿਹੋ ਕੋਈ ਚੱਲਣਾ।
ਉਹ ਸਾਡੇ ਮੇਨ ਬੰਦੇ ਨੇ, ਉਹ ਲੱਗੇ ਆ ਚਲਾਉਣ ਸਾਰਿਆਂ ਨੂੰ। ਲਓ ਜੀ, ਇਦਾਂ ਦੇ ਕੰਮ ਨੇ। ਸੋ ਆਹ ਦੇਖ ਲਓ, ਹਲਕੀ ਹਲਕੀ ਉਮਰ ਦੇ ਮੁੰਡੇ ਕੰਮ ਤੇ ਲੱਗੇ ਆ। ਹਰੇਕ ਦਾ ਇੱਕ ਆਪਣਾ ਕੰਮ ਆ ਜੀ, ਹਰੇਕ ਨੇ ਆਪਣਾ ਕੰਮ ਦੇਖਣਾ, ਉਹ ਆਪਣਾ ਕੰਮ ਕਰੀ ਜਾ ਰਿਹਾ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਹਰ ਕੋਈ ਬੰਦੇ ਨੂੰ ਆਪਣਾ ਇੱਕ ਕੰਮ ਆਉਂਦਾ। ਜਿਹਨੇ ਉਹ ਦੇਖੋ ਆਪਣਾ ਕੰਮ ਕਰ ਰਿਹਾ, ਉਹ ਲੈਵਲ ਚੈੱਕ ਕਰ ਰਿਹਾ, ਉਹ ਭਾਈ ਲੈਵਲ ਚੈੱਕ ਕਰ ਰਿਹਾ, ਉਹ ਵੀ ਆਪਣਾ ਕੰਮ ਕਰ ਰਿਹਾ, ਮਸ਼ੀਨ ਵਾਲੇ ਆਪਣਾ ਕੰਮ ਕਰ ਰਹੇ ਆ, ਸਾਰਾ ਕੁਛ ਐਂ ਹੀ ਚੱਲਦਾ ਹੈ ਨਾ। ਇੱਧਰ ਦੇਖੋ, ਆਹ ਇਹ ਆਪਣਾ ਕੰਮ ਕਰ ਰਿਹਾ ਬਾਈ, ਉਹ ਜਿਹੜਾ ਕਟਰ ਲਾਇਆ ਹੋਇਆ, ਉਹਨਾਂ ਜਿਹੜਾ ਪਾਣੀ ਜਿਹਾ ਆਇਆ ਉਹ ਉਹਨੂੰ ਸਾਫ਼ ਕਰ ਰਿਹਾ। ਆਹ ਦੇਖੋ, ਬੜੇ ਸੋਹਣੇ ਢੰਗ ਨਾਲ। ਸੋ ਹਰੇਕ ਦਾ ਇੱਕ ਆਪਣਾ ਕੰਮ ਆ ਜੀ, ਆਪਣੇ ਕੰਮ ਦੇ। ਹੁਣ ਆ ਕੇ ਇਹਨਾਂ ਨੂੰ ਟਾਈਮ ਮਿਲਿਆ, ਮੈਂ ਕਿਹਾ ਯਾਰ ਥੋੜ੍ਹਾ ਟਾਈਮ ਮੈਨੂੰ ਵੀ ਦਿਓ, ਮੈਂ ਵੀ ਆਇਆ ਬਹੁਤ ਦੂਰੋਂ, ਵੀ ਆਪਾਂ ਗੱਲਬਾਤ ਕਰ ਲਈਏ, ਹਨਾ। ਭਾਜੀ ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਨਿਊ ਟਾਈਮ ਵਾਲੇ ਖੜ੍ਹੇ ਆ। ਤੇ ਹੁਣ ਅੱਛਾ, ਇਹਨਾਂ ਦੀ ਪਿੱਛੇ ਮੈਂ ਪ੍ਰਮੋਸ਼ਨ ਵੀ ਪਾਈ ਸੀ, ਮੈਂ ਕਿਹਾ ਵੀ ਬੰਦਿਆਂ ਦੀ ਲੋੜ ਸੀ ਤੁਹਾਡੀ, ਹਨਾ? ਤੇ ਮੈਂ ਉਦੋਂ ਕਿਹਾ ਕਿ ਬੰਦਿਆਂ ਦੀ ਲੋੜ ਆ ਬਾਈ, ਵੀ ਕਰ ਲਿਓ, ਕੰਟੈਕਟ ਨੰਬਰ ਦੇ ਦਿੱਤਾ ਸੀ ਮੈਂ ਉਹਨਾਂ ਦਾ।
ਹਾਂਜੀ ਹਾਂਜੀ।
ਤੇ ਭਾਜੀ ਕਹਿੰਦੇ ਬਹੁਤ ਫੋਨ ਆਏ, ਪਰ ਬੰਦੇ ਕਿੱਦਾਂ ਦਾ ਇਹ ਹੁਣ ਇਹਨਾਂ ਬਾਰੇ ਪੁੱਛਦੇ ਆ। ਭਾਜੀ, ਕਿੱਦਾਂ ਰਿਹਾ ਮਾਹੌਲ?
ਮਾਹੌਲ ਇਦਾਂ ਦਾ ਹੈ ਭਾਜੀ, ਬਸ ਵੀ ਹੁਣ ਬੰਦਿਆਂ ਨੂੰ ਚੱਕ ਲੈਂਦੇ ਆ। ਪਹਿਲੀ ਗੱਲ ਤਾਂ ਉਹ ਗੱਪ ਮਾਰਦੇ ਨੇ ਸਾਡੇ ਕੋਲ ਵੀ ਸਾਨੂੰ ਆਹ ਆਉਂਦਾ, ਆਹ ਆਉਂਦਾ ਆਉਂਦਾ।
ਅੱਛਾ।
ਜਦੋਂ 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 ਮੇਰਾ ਵੀਰ ਆਉਣਾ ਹੈ ਸਾਡੇ ਕੋਲ ਕੰਮ ਤੇ ਆਉਣਾ ਹੈ ਨਾ, ਸੱਚ ਬੋਲ ਕੇ ਆਓ ਵੀ ਅਸੀਂ ਇੰਨਾ ਕੰਮ ਕਰਨਾ ਹੈ, ਆਹ ਕਰਨਾ ਹੈ ਨਾ।
ਬਿਲਕੁਲ ਬਿਲਕੁਲ।
ਕੰਮ ਬਹੁਤ ਹੈ, ਕੰਮ ਸਾਡੇ ਕੋਲ ਬਹੁਤ ਜ਼ਿਆਦਾ ਹੈ, ਜਿੰਨੇ ਮਰਜ਼ੀ ਬੰਦੇ ਆਓ, ਕੰਮ ਓਵਰ ਟਾਈਮ ਬਹੁਤ ਹੈ, ਪਰ ਸੱਚ ਬੋਲ ਕੇ ਆਓ, ਸਾਨੂੰ ਆਹ ਚੀਜ਼ ਆਉਂਦੀ ਹੈ, ਆਹ ਚੀਜ਼ ਆਉਂਦੀ ਹੈ, ਉਹਦੇ ਹਿਸਾਬ ਨਾਲ ਅਸੀਂ ਆਪਦਾ ਮੇਨਟੇਨ ਕਰੀਏ ਸਾਰੀ ਚੀਜ਼, ਹੈ ਨਾ।
ਜੀ। ਜਾਣੀ ਕਿ ਬੰਦੇ ਝੂਠ ਮਾਰ ਕੇ ਆ ਜਾਂਦੇ ਆ ਵੀ ਸਾਨੂੰ ਆ ਵੀ ਆਉਂਦਾ, ਆ ਵੀ ਆਉਂਦਾ, ਪਰ ਆਉਂਦਾ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਬਾਈ ਹੁਣ ਕਹਿੰਦੇ ਵੀ ਕੰਮ ਬਹੁਤ ਆ, ਇਹ ਨਾ ਕਹੋ ਵੀ ਇੰਗਲੈਂਡ 'ਚ ਕੰਮ ਹੈ ਨਹੀਂ, ਪਰ ਕੰਮ ਕਰਨ ਵਾਲੇ ਬੰਦੇ ਹੈ ਨਹੀਂ, ਬੰਦੇ ਹੈ ਨਹੀਂ, ਬਸ ਬਸ।
ਕੰਮ ਕਰਨ ਵਾਲੇ ਬੰਦੇ ਹੈ ਨਹੀਂ ਸਾਡੇ ਕੋਲੇ ਬਸ। ਜਿੰਨੇ ਸਾਨੂੰ ਵੱਧ ਤੋਂ ਵੱਧ ਬੰਦਿਆਂ ਦੀ ਲੋੜ ਹੈ, ਬਸ ਬੰਦੇ ਇੱਦਾਂ ਹੋਣ। ਹੁਣ ਸਾਡੇ ਕੋਲੇ ਬੰਦੇ ਆਉਂਦੇ ਨੇ, ਹੁਣ ਦੋ ਦਿਨ ਕੰਮ ਕਰਦੇ ਆ, ਹੈ ਨਾ।
ਹੂੰ ਹੂੰ
ਤੀਜੇ ਦਿਨ ਸੁਬਾਹ ਜਦੋਂ ਉਹਨਾਂ ਨੂੰ 4 ਵਜੇ ਦਾ ਟਾਈਮ ਦਿੰਦੇ ਆ ਵੀ ਅਸੀਂ 4 ਵਜੇ ਚੁੱਕਣਾ ਤੁਹਾਨੂੰ, ਫਿਰ ਫੋਨ ਹੀ ਬੰਦ ਕਰ ਲੈਂਦੇ ਨੇ।
ਹੂੰ ਅੱਛਾ,
ਫੋਨ ਬੰਦ ਕਰ ਲਿਆ, ਉੱਥੇ ਬੈਨ ਵਾਲਾ ਉੱਥੇ ਜੋ ਜਾਂਦਾ ਉਹਨਾਂ ਨੂੰ ਚੁੱਕਣ, ਹੈ ਨਾ, ਅਤੇ ਉਹਨਾਂ ਦੀ ਡੋਰ ਕਰਕੇ ਵਾਪਸ ਆ ਜਾਂਦਾ ਹੈ। ਅੱਧਾ ਅੱਧਾ ਘੰਟਾ ਰੁਕ ਕੇ ਉਹਨਾਂ ਨੂੰ ਵੇਟ ਕਰਕੇ ਵਾਪਸ ਆਉਂਦਾ।
ਹਾਂ, ਆ ਸਭ ਤੋਂ ਬੜਾ ਨੁਕਸਾਨ ਹੁੰਦਾ।
ਬੰਦੇ ਫੋਨ ਨਹੀਂ ਚੁੱਕਦੇ।
ਹੁਣ ਦੇਖੋ, ਇੱਕ ਤਾਂ ਤੁਸੀਂ ਆਪ ਆਏ ਨਹੀਂ, ਫੋਨ ਬੰਦ ਕਰ ਲਿਆ, ਹੁਣ ਬੰਦਾ ਪਹੁੰਚਿਆ ਹੋਇਆ ਬੰਦੇ ਲੈਣ, ਹੁਣ ਉਹ ਸਵੇਰੇ 4 ਵਜੇ ਕਿਹੜਾ ਬੰਦਾ ਹੋਰ ਲੱਭੇ, ਹਨਾ, ਬਈ ਉਹਨੂੰ ਜੌਬ ਤੇ ਲੈ ਕੇ ਜਾਵੇ।
ਆਏ ਨਹੀਂ, ਆਏ ਨਹੀਂ, ਹਾਂ, ਕਿਹੜਾ ਲੱਭੇ? ਹਾਂ, ਉਹ ਹਿਸਾਬ ਨਾਲ ਅਸੀਂ ਬੰਦਿਆਂ ਨੂੰ ਕਰਦੇ ਹੁੰਦੇ ਹਾਂ ਵੀ ਆਹ ਜੋਬ 'ਤੇ ਜੇ 5 ਬੰਦਿਆਂ ਦੀ, 6 ਬੰਦੇ ਦੀ ਲੋੜ ਹੈ, ਜੇ ਉੱਥੇ ਹੀ ਜਾ ਕੇ 2 ਬੰਦਿਆਂ ਨੇ ਫੋਨ ਨਾ ਚੱਕਿਆ ਅਤੇ ਬੰਦੇ ਕਿੰਨੇ ਰਹਿ ਗਏ?
ਹਾਂ ਹਾਂ ਹਾਂ, ਇਹ ਆ ਸਿਸਟਮ ਆ ਜੀ, ਇਹਦੇ ਕਰਕੇ ਲੋਕ ਫਿਰ ਉਹ ਕਰਦੇ ਆ ਟਾਈਮ, ਕਿਉਂਕਿ ਜਦੋਂ ਤੁਸੀਂ ਫੋਨ ਨਹੀਂ ਚੱਕਣਾ, ਤੁਹਾਡੇ ਵਾਸਤੇ ਹੋਰ ਬੰਦਾ ਲੱਭਣਾ ਨਹੀਂ, ਤੇ ਫਿਰ ਉਹ ਜੌਬ ਸਾਰੀ ਖਰਾਬ ਆ।
3। ਉਦੋਂ ਕੰਮ ਨਹੀਂ ਨਿਕਲਦਾ। ਹਾਂ ਹਾਂ, ਉਹਦੇ ਵਾਸਤੇ ਹੁਣ ਜਿਹੜੇ ਜਿਹੜੇ ਮਾੜੇ ਬੰਦੇ ਆ, ਉਹ ਚੰਗੇ ਬੰਦਿਆਂ ਦਾ ਵੀ ਇਹ ਕੰਮ ਖਰਾਬ ਕਰ ਰਹੇ ਨੇ, ਹੈ ਨਾ।
ਹਾਂ ਹਨਾ,
ਉਹ ਫਿਰ ਉਹ ਜਿਹਾ ਫਿਰ ਗਾਵਾ ਫਿਰ ਸੋਚਣਾ ਹੀ ਪੈਂਦਾ ਵੀ ਗਾਹਾਂ ਉਹ ਗਾਵਾ ਉਹ ਸੋਚਣਾ ਪੈਂਦਾ ਉਹਨਾਂ ਨੂੰ, ਸੋਚਣਾ ਪੈਂਦਾ।
ਹਾਂ, ਉਹ ਗਾਫਾ ਜੀ ਉਹ ਉੱਪਰ ਉਹ ਸੋਚਦੇ ਆ ਫਿਰ। ਅੱਛਾ ਜੀ, ਜੰਗ ਗਾਫਾ ਸਾਡਾ, ਇੱਦਾਂ ਦੀ ਗੱਲ ਨਹੀਂ।
ਹਾਂ ਹਾਂ ਹਾਂ,
ਸੋ ਕੰਮ ਇਹ ਨਹੀਂ ਹੈਗਾ ਵੀ ਕਹਿੰਦੇ ਪੈਸੇ ਨਹੀਂ ਹੈਗੇ ਜੀ, ਪੈਸੇ ਨਹੀਂ ਲੈਂਦੇ।
ਨਹੀਂ ਨਹੀਂ, ਪੈਸਿਆਂ ਦੀ ਗਾਰੰਟੀ ਅਸੀਂ ਦਿੰਦੇ ਹਾਂ ਵੀ ਜੇ ਕੋਈ ਤੁਸੀਂ ਕੰਮ ਕਰੋ, ਪੈਸਾ ਤੁਹਾਡਾ ਰੁਪਈਆ ਵੀ ਨਹੀਂ ਰੱਖਣਾ ਕਿਸੇ ਦਾ, ਤੇ ਪੂਰੇ ਦੇ ਪੂਰੇ ਪੈਸੇ ਮਿਲਣਗੇ।
ਹਾਂ ਹਾਂ, ਲਓ ਜੀ, ਸੋ ਆਹ ਹੈ ਸਿਸਟਮ। ਸੋ ਜਿਹਨੇ ਆਉਣਾ ਇੰਡੀਆ ਤੋਂ ਜਾਂ ਜਿਹਨੇ ਕੰਮ ਕਰਨਾ, ਬਾਬਾ ਜੀ ਆਓ ਜੀ, ਸੱਦ ਕੇ ਆਓ, ਵੀਜ਼ੇ ਲਗਾਓ, ਪਰ ਇੱਥੇ ਕੰਮ ਕਰਨ ਵਾਲਾ ਮੂਡ ਬਣਾ ਕੇ ਆਇਓ।
ਹਾਂ, ਬਣਾ ਕੇ ਆਏ ਬਸ।
ਹਾਂ ਹਨਾ, ਉਹਦਾ ਨਹੀਂ ਸਰਨਾ,
ਹਾਂ, ਉੱਦਣ ਆਇਓ ਵੀ ਅਸੀਂ ਲੰਡਨ ਚਲੇ ਗਏ, ਉਹ ਬ੍ਰਿਜ ਦੇਖ ਲਿਆ, ਉੱਧਰ ਘੁੰਮਣ ਚਲੇ ਗਏ, ਐਦਾਂ ਹੀ ਟਾਈਮ ਪਾਸ, ਐਦਾਂ ਹੀ ਟਾਈਮ।
ਐਦਾਂ ਨਹੀਂ। ਤਾਂ ਹੁਣ ਮਸ਼ੀਨਾਂ ਦੀ ਆਵਾਜ਼ਾਂ ਸ਼ੁਰੂ ਹੋ ਗਈਆਂ, ਕਿਉਂਕਿ ਇਹਨਾਂ ਦੇ ਕੰਮ ਨਹੀਂ ਰੋਕਣਾ ਮੇਰੇ ਕਰਕੇ। ਕੰਮ ਚੱਲ ਪਿਆ, ਦੇਖੋ ਸਾਰਾ ਕੁਝ ਕੰਮ ਖਿੱਚੇ ਚੁਰੇ ਆਉਂਦੇ ਆ। ਤੇ ਬਸ ਆਪਾਂ ਨਾਲ ਨਾਲ ਹੋਰ ਗੱਲ ਕਰਾਂਗੇ। ਤੇ ਭਾਜੀ ਹੁਣੀ ਬਿਜ਼ੀ ਆ, ਭਾਜੀ ਕੋਈ ਨਾ, ਵਿੱਚ ਮਾਰਾਂਗੇ ਬ੍ਰੇਕ ਇੱਕ।
ਕੋਈ ਨਹੀਂ, ਓਕੇ ਓਕੇ ਭਾਈ, thank you.
Okay ਜੀ, ਓਕੇ। ਆ ਲਓ ਜੀ, ਏਦਾਂ ਬਣਾ ਰਹੇ ਜੀ ਸ਼ੀਸ਼ਾ। ਲਓ ਜੀ, ਸੋ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ, ਵੀਡੀਓ 'ਚ ਬਣੇ ਰਹੋ ਨਾਲ ਨਾਲ। ਬਹੁਤ ਗੱਲਾਂ ਦੱਸਾਂਗੇ ਇੰਗਲੈਂਡ ਬਾਰੇ ਵੀ ਕਿੱਦਾਂ ਕੰਮ ਹੋਣੇ ਆ ਤੇ ਕਿੱਦਾਂ ਕੰਮ ਲੈਣੇ। ਆਵਾਜ਼ ਆਉਂਦੀ ਹੋਣੀ ਬਹੁਤ ਜ਼ਿਆਦਾ, ਡਿਸਟਰਬੈਂਸ ਹੁੰਦੀ ਆ ਬਹੁਤ ਜ਼ਿਆਦਾ, ਪਰ ਸਮਝਿਓ ਤੇ ਦੇਖ ਲਿਓ ਕੰਮ ਦਾ ਹਾਲਾਤ ਐਦਾਂ ਹੋ ਰਿਹਾ। ਰਾਤ ਲੰਘ ਗਈ ਆ, ਦਿਨ ਚੜ੍ਹ ਗਿਆ, ਪਰ ਕੰਮ ਨਹੀਂ ਰੁਕਿਆ। ਲਓ ਜੀ, ਐਦਾਂ ਬਣਦੀਆਂ ਸਲੈਬਾਂ, ਐਦਾਂ ਹੁੰਦੇ ਆ ਕੰਮ। ਬਾਈ ਹੁਣ ਲੱਗਿਆ, ਦੇਖੋ ਕਿੰਨੇ ਬੰਦੇ ਲੱਗੇ ਆ ਕੰਮ ਤੇ, ਤੇ ਫਿਨਿਸ਼ਿੰਗ ਦੇਖੋ ਬੰਦੇ ਦੇ ਰਹੇ, ਦੇਖੋ ਜੀ, ਐਨ ਪੂਰੀ ਅੱਤ ਕਰਾਈ ਪਈ ਆ ਬੰਦਿਆਂ ਨੇ, ਬੜੇ ਸੋਹਣੇ ਢੰਗ ਨਾਲ ਕਰ ਰਹੇ ਕੰਮ। ਮਸ਼ੀਨ ਤੇ ਮਸ਼ੀਨ ਚੱਲ ਰਹੀ ਆ।
ਕੰਮ ਹਾਰਡ ਆ ਜੀ, ਕੰਮ ਜੋਰਾਂ ਸ਼ੋਰਾਂ ਵਾਲਾ ਆ। ਆ ਬਾਈ ਪਿੱਛੇ ਕਟਰ ਲਾਇਆ ਹੋਇਆ ਆ, ਜਿਹੜੀ ਕੰਕਰੀਟ ਬਣਦੀ ਆ ਉਹ 'ਚ ਕੱਟ ਲੱਗਦਾ। ਆ ਦੇਖੋ, ਆਹ ਸਾਰਾ ਕੰਮ ਕਰਦਾ ਯਾਰ, ਰਾਤ ਇਹ ਆਹ ਕੰਮ ਕਰਦੇ ਜਦੋਂ ਮੈਂ ਆਇਆ। ਦੇਖੋ ਫਿਨਿਸ਼ਿੰਗ ਦਿੱਤੀ, ਕਿਆ ਬਾਤ ਆ, ਬਹੁਤ ਸੋਹਣਾ ਕੰਮ ਕੀਤਾ। ਸੋ ਐਦਾਂ ਦੇ ਕੰਮ ਆ ਜੀ ਇੰਗਲੈਂਡ ਦੇ ਵਿੱਚ ਤੇ ਐਦਾਂ ਕਰਨਾ ਪੈਣਾ। ਇਹ ਕੰਮ ਸਿੱਖ ਕੇ ਆਓ ਜੀ, ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਆਇਓ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ। ਚਾਹੇ ਤੁਸੀਂ ਕਿਸੇ ਮਿਸਤਰੀ ਕੋਲ ਨਾ ਇੱਟਾਂ ਲਾਉਣੀਆਂ ਸਿੱਖ ਲਓ, ਉਹੀ ਬਹੁਤ ਆ, ਪਰ ਕੰਮ ਸਿੱਖ ਕੇ ਆਇਓ ਜੇ ਇੰਗਲੈਂਡ ਦੇ ਵਿੱਚ ਕਾਮਯਾਬ ਹੋਣਾ। ਵਿਹਲੇ ਪਿੰਡ ਲਈ ਇੱਥੇ ਕੋਈ ਕੰਮ ਨਹੀਂ। ਠੀਕ ਆ ਜੀ, ਤੇ ਠੀਕ ਆ, ਅਗਲੀ ਵੀਡੀਓ 'ਚ ਜ਼ਰੂਰ ਮਿਲਾਂਗੇ, ਕੋਈ ਨਵਾਂ ਕੰਮ ਦਿਖਾਊਂਗਾ, ਕੋਈ ਨਵੀਂ ਸਾਈਟ ਦਿਖਾਊਂਗਾ। ਤੇ ਮੇਰਾ ਫਸਟ ਵਲੌਗ ਸੀ, ਡਿਸਟਰਬੈਂਸ ਬਹੁਤ ਆਈ ਹੋਣੀ ਆਵਾਜ਼ ਦੀ, ਔਰ ਹੋ ਸਕਦਾ ਮੈਂ ਬੋਰਿੰਗ ਵੀ ਕੀਤਾ ਹੋ ਸਕਦਾ, ਪਰ ਚਲੋ ਕੋਈ ਗੱਲ ਨਹੀਂ। ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਜਿਹਨਾਂ ਨੇ ਇੰਗਲੈਂਡ ਆਉਣਾ, ਤੇ ਤੁਸੀਂ ਵੀ ਦੇਖਿਓ ਤੇ ਸਪੋਰਟ ਕਰਿਓ। Thank you so much. Subscribe ਕਰ ਲਿਓ Brown Jordy.